ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ 3 MP ਵੱਲੋਂ ਬਠਿੰਡਾ ਦੀ ਦਾਣਾ ਮੰਡੀ ਵਿਖੇ ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਰੈਲੀ ਰੱਖੀ ਹੈ, ਜਿਹਦੇ ਵਿੱਚ ਸਾਡਾ ਮੁੱਖ ਮੁੱਦਾ ਕਰਜ਼ੇ ਦਾ ਸਵਾਲ ਹੈ, ਕਿਉਂਕਿ ਪੰਜਾਬ ਦਾ ਮਜ਼ਦੂਰ ਹੈ ਜਿਹੜਾ ਬੇਜ਼ਮੀਨਾ ਗਰੀਬ ਹੈ, ਉਹ ਅੱਜ ਕਰਜ਼ੇ ਦੇ ਜਾਲ 'ਚ ਇੰਨਾ ਫਸ ਚੁੱਕਿਆ ਕਿ ਪਹਿਲਾਂ ਤੁਸੀਂ ਦੇਖਦੇ ਹੋਗੇ ਪੰਜਾਬ ਦੇ ਅੰਦਰ ਕਿਸਾਨੀ ਆਤਮ ਹੱਤਿਆ ਕਰਦੀ ਸੀ, ਅੱਜ ਕਿਸਾਨੀ ਤੋਂ ਵੀ ਕਿਤੇ ਜਾ ਕੇ ਵੱਧ ਬੇਜ਼ਮੀਨੇ ਜਿਹੜੇ ਮਜ਼ਦੂਰ ਨੇ, ਦਲਿਤ ਨੇ, ਔਰ ਦਲਿਤਾਂ ਦੇ ਵਿੱਚੋਂ ਵੀ ਔਰਤਾਂ, ਉਹ ਕਰਜ਼ੇ ਦੇ ਜਾਲ 'ਚ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਦੇ ਫਸ ਕੇ ਆਤਮ ਹੱਤਿਆ ਕਰ ਰਹੀਆਂ ਨੇ। ਔਰ ਇਹਨਾਂ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਦਾ ਜਿਹੜਾ ਵਿਆਜ ਹੈ ਉਹਦੀ ਕੋਈ ਹੱਦ ਹੀ ਨਹੀਂ, ਮਤਲਬ 60-60%, 30% ਤੋਂ ਲੈ ਕੇ 60-60% ਵਿਆਜ ਵਸੂਲ ਰਹੇ ਨੇ। ਆਪਦੇ ਕਾਨੂੰਨ ਜਿਹੜੇ ਜੁਰਮਾਨੇ ਲਾਉਂਦੇ ਨੇ ਉਹ ਇਹਨਾਂ ਦੇ ਆਪਦੇ ਕਾਨੂੰਨ ਬਣਾਏ ਹੋਏ ਨੇ, ਮਤਲਬ ਔਰਤਾਂ ਨੂੰ ਮਾਨਸਿਕ ਗੁਲਾਮ ਬਣਾ ਰੱਖਿਆ। ਤਾਂ ਸਾਡੀ ਮੰਗ ਆ ਅੱਜ ਦੀ ਇਸ ਮਹਾਸਭਾ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਕਿ ਜਿਵੇਂ ਕਾਰਪੋਰੇਟ ਘਰਾਣਿਆਂ ਦੇ ਅਮੀਰਾਂ ਦਾ ਕਰਜ਼ਾ ਮਾਫ ਕੀਤਾ, ਐਸੇ ਢੰਗ ਨਾਲ ਦੇਸ਼ ਦੇ ਜਿਹੜੇ ਬੇਜ਼ਮੀਨੇ ਗਰੀਬ ਨੇ, ਉਹ ਕਿਸੇ ਵੀ ਜਾਤ ਚੋਂ ਨੇ, ਕਿਸੇ ਵੀ ਧਰਮ ਚੋਂ ਨੇ, ਹਰ ਮਜ਼ਦੂਰ ਦਾ ਜਿਹੜਾ ਕਰਜ਼ਾ ਉਹ ਸਰਕਾਰੀ ਆ ਚਾਹੇ ਪ੍ਰਾਈਵੇਟ ਹੈ, ਉਹ ਮਾਫ ਕੀਤਾ ਜਾਵੇ। ਦੂਸਰਾ ਸਵਾਲ ਸਾਡਾ ਹੈਗਾ ਨਸ਼ੇ ਦਾ, ਕਿ ਨਸ਼ੇ ਦੇ ਪਾਬੰਦੀ ਲੱਗੇ, EVM ਮਸ਼ੀਨਾਂ ਨੇ ਜਿਹੜੀਆਂ, ਇਹਦੀ ਥਾਂ ਤੇ ਬੈਲਟ ਪੇਪਰ ਰਾਹੀਂ ਵੋਟ ਪਵੇ। ਰੁਜ਼ਗਾਰ ਦਾ ਸਵਾਲ ਹੈ, ਨਰੇਗਾ ਕਾਨੂੰਨ ਦੇ ਤਹਿਤ 200 ਦਿਨ ਕੰਮ ਹਰ ਬੰਦੇ ਨੂੰ ਤੇ 700 ਰੁਪਇਆ ਦਿਹਾੜੀ ਪੰਜਾਬ ਦੇ ਅੰਦਰ। ਅਗਲਾ ਜਿਹੜਾ ਸਾਡਾ ਵੱਡਾ ਸਵਾਲ ਹੈ, 17 ਏਕੜ ਦਾ ਕਾਨੂੰਨ ਹੈ ਕਿ 17 ਏਕੜ ਤੋਂ ਵਾਧੂ ਕੋਈ ਜ਼ਮੀਨ ਨਹੀਂ ਰੱਖ ਸਕਦਾ, ਪਰ ਪੰਜਾਬ ਦੇ ਅੰਦਰ 200 ਤੋਂ ਲੈ ਕੇ 2-2 ਹਜ਼ਾਰ ਦੇ ਫਾਰਮ ਬਣਾਈ ਬੈਠੇ ਨੇ ਧਨਾਢ ਜਗੀਰਦਾਰ। ਇੱਕ ਪਾਸੇ ਗਰੀਬ ਬੰਦੇ ਕੋਲੇ ਦੋ ਵਿਸਵੇ ਘਰ ਪਾਉਣ ਨੂੰ ਜਗ੍ਹਾ ਨਹੀਂ ਹੈਗੀ। ਤਾਂ ਸਾਡੀ ਮੰਗ ਹੈ ਕਿ 17 ਕਿੱਲਿਆਂ ਦੀ ਥਾਂ ਤੇ 7 ਕਿੱਲਿਆਂ ਦਾ ਨਵਾਂ ਕਾਨੂੰਨ ਬਣਾਇਆ ਜਾਵੇ। 7 ਕਿੱਲਿਆਂ ਤੋਂ ਵਾਧੂ ਜਿਹੜੀ ਜ਼ਮੀਨ ਹੈ, ਜ਼ਮੀਨ ਹੱਦਬੰਦੀ ਦਾ 7 ਏਕੜ ਦਾ ਕਾਨੂੰਨ ਬਣਾ ਕੇ ਉਹ ਸਾਰੀ ਦੀ ਸਾਰੀ ਜ਼ਬਤ ਕਰਕੇ ਬੇਜ਼ਮੀਨੇ ਗਰੀਬਾਂ ਕੋਲੇ ਵੰਡੀ ਜਾਵੇ, ਜਿਨ੍ਹਾਂ ਕੋਲੇ ਅੱਜ ਘਰ ਪਾਉਣ ਨੂੰ ਜਗ੍ਹਾ ਨਹੀਂ। ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਪੰਜਾਬ ਦੇ ਅੰਦਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਕਰ ਰਹੇ ਹਾਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਹਾਂ।